ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਬੋਲੀ ਆਓ ਸਿੱਖੀਏ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਾਂਗੇ ਔਂਕੜ ਦੀ ਮਾਤਰਾ। ਸਭ ਤੋਂ ਪਹਿਲਾਂ ਇਸ ਦਾ ਸਾਈਨ ਵੇਖਾਂਗੇ। ਔਂਕੜ ਦਾ ਸਾਈਨ ਕਿਵੇਂ ਦਾ ਹੁੰਦਾ ਹੈ? ਇਹ ਵਾਲਾ ਔਂਕੜ ਦਾ ਸਾਈਨ ਹੈ। ਇਸ ਤਰ੍ਹਾਂ ਦਾ ਇਹ ਸਾਈਨ ਹੁੰਦਾ ਔਂਕੜ ਦਾ। ਇਹ ਪੰਜਾਬੀ ਦੀ ਇੱਕ ਮਾਤਰਾ ਹੈ, ਜਿਸ ਦਾ ਨਾਮ ਹੈ ਔਂਕੜ। ਹਾਂਜੀ, ਆਵਾਜ਼ ਕਿਵੇਂ ਦੀ ਹੁੰਦੀ ਹੈ? ਉ। ਇਸ ਦੀ ਜਿਹੜੀ ਸਾਊਂਡ ਹੈ, ਆਵਾਜ਼ ਸ਼ਾਰਟ ਹੁੰਦੀ ਹੈ, ਠੀਕ ਹੈ ਜੀ। ਜਦੋਂ ਕਿਸੇ ਵੀ ਅੱਖਰ ਦੇ ਨਾਲ ਲੱਗ ਜਾਂਦੀ ਹੈ ਔਂਕੜ, ਤਾਂ ਇੱਥੇ ਊ ਦੀ ਆਵਾਜ਼ ਨਿਕਲਦੀ ਹੈ। ਹਾਂਜੀ, ਕਿਸ ਤਰ੍ਹਾਂ ਇਸ ਦੀ ਵਰਤੋਂ ਹੁੰਦੀ ਹੈ, ਕਿੱਥੇ ਹੁੰਦੀ ਹੈ? ਵਰਤੋਂ ਦੀ ਗੱਲ ਕਰੀਏ, ਇਹ ਅੱਖਰ ਦੇ ਹੇਠਾਂ ਲੱਗਦੀ ਹੈ। ਜਦੋਂ ਅਸੀਂ ਇਸ ਨੂੰ ਅੱਖਰ ਦੇ ਹੇਠਾਂ ਲਗਾ ਦਿੰਦੇ ਹਾਂ, ਤਾਂ ਅੱਖਰ ਦੇ ਨਾਲ ਉ ਦੀ ਆਵਾਜ਼ ਜੁੜ ਜਾਂਦੀ ਹੈ। ਜ਼ਿਆਦਾ ਲੰਬੇ ਨਹੀਂ ਲੈ ਕੇ ਜਾਣਾ, ਸ਼ਾਰਟ ਸਾਊਂਡ ਹੈ ਇਸ ਦੀ। ਅੱਖਰ ਦੇ ਨੀਚੇ ਲੱਗਣ ਦੇ ਨਾਲ, ਅੱਖਰ ਦੇ ਹੇਠਾਂ ਲੱਗਣ ਨਾਲ ਉ ਦੀ ਆਵਾਜ਼ ਜੁੜ ਜਾਂਦੀ ਹੈ। ਆਓ ਹੁਣ ਆਪਾਂ ਔਂਕੜ ਵਾਲੇ ਕੁਝ ਸ਼ਬਦ ਪੜ੍ਹੀਏ, ਵੇਖੀਏ ਕਿ ਊ ਦੀ ਸਾਊਂਡ ਨਿਕਲਦੀ ਹੈ ਜਾਂ ਨਹੀਂ। ਜਦੋਂ ਵੀ ਅਸੀਂ ਇਸ ਨੂੰ ਪ੍ਰੋਨਾਂਸ ਕਰਦੇ ਹਾਂ, ਉਚਾਰਨ ਕਰਦੇ ਹਾਂ ਔਂਕੜ ਦਾ, ਤਾਂ ਅੱਖਰ ਦੇ ਨਾਲ ਉ ਦੀ ਆਵਾਜ਼ ਪੈਦਾ ਹੁੰਦੀ ਹੈ। ਜਿਵੇਂ ਗੱਗੇ ਨੂੰ ਔਂਕੜ ਗੁ, ਡਾੜਾ ਗੁੜ, ਗੱਗੇ ਨੂੰ ਔਂਕੜ ਗੁ, ਲੱਲੇ ਨੂੰ ਕੰਨਾ ਬੱਬਾ ਗੁਲਾਬ, ਜੱਜੇ ਨੂੰ ਔਂਕੜ ਜੁ, ਰਾਰੇ ਨੂੰ ਕੰਨਾ ਬੱਬਾ ਜੁਰਾਬ, ਰਾਰੇ ਨੂੰ ਔਂਕੜ ਰੂ, ਮੰਮੇ ਨੂੰ ਕੰਨਾ ਲੱਲਾ ਰੁਮਾਲ, ਫੱਫੇ ਨੂੰ ਔਂਕੜ ਫੁ, ਲੱਲਾ ਕੱਕੇ ਨੂੰ ਕੰਨਾ ਕਾ ਫੁਲਕਾ, ਗੱਗੇ ਨੂੰ ਔਂਕੜ, ਬੱਬੇ ਨੂੰ ਕੰਨਾ, ਰਾਰੇ ਨੂੰ ਕੰਨਾ ਗੁਬਾਰਾ, ਮੰਮੇ ਨੂੰ ਔਂਕੜ, ਰਾਰਾ ਗੱਗੇ ਨੂੰ ਕੰਨਾ ਮੁਰਗਾ, ਕੱਕੇ ਨੂੰ ਔਂਕੜ, ਡਾੜਾ ਤੱਤੇ ਨੂੰ ਕੰਨਾ ਕੁੜਤਾ, ਪੱਪੇ ਨੂੰ ਔਂਕੜ, ਸੱਸਾ ਤੱਤਾ ਕੱਕਾ ਪੁਸਤਕ, ਖੱਖੇ ਨੂੰ ਔਂਕੜ, ਰਾਰਾ ਕੱਕਾ ਖੁਰਕ, ਬੱਬੇ ਨੂੰ ਔਂਕੜ, ਰਾਰਾ ਸੱਸੇ ਦੇ ਪੈਰ 'ਚ ਬਿੰਦੀ ਬੁਰਸ਼, ਬੱਬੇ ਨੂੰ ਔਂਕੜ, ਲੱਲਾ, ਬੱਬੇ ਨੂੰ ਔਂਕੜ, ਲੱਲਾ ਬੁਲਬੁਲ, ਪੱਪੇ ਨੂੰ ਔਂਕੜ, ਲੱਲਾ ਪੁੱਲ, ਕੱਕੇ ਨੂੰ ਔਂਕੜ, ਡਾੜੇ ਨੂੰ ਬਿਹਾਰੀ ਕੁੜੀ, ਸੱਸੇ ਨੂੰ ਔਂਕੜ, ਸੱਸਾ ਤੱਤਾ ਸੁਸਤ, ਚੱਚੇ ਨੂੰ ਔਂਕੜ, ਸੱਸਾ ਤੱਤਾ ਚੁਸਤ, ਸੱਸੇ ਨੂੰ ਔਂਕੜ, ਨਾਣਾ ਸੁਣ, ਭੱਬੇ ਨੂੰ ਔਂਕੜ, ਡਾੜਾ ਕੱਕਾ ਭੁੜਕ, ਘੱਗੇ ਨੂੰ ਔਂਕੜ, ਨਾਣਾ ਘੁਣ, ਫੱਫੇ ਨੂੰ ਔਂਕੜ, ਰਾਰਾ ਸੱਸਾ ਤੱਤਾ ਫੁਰਸਤ, ਮੰਮੇ ਨੂੰ ਔਂਕੜ, ਲੱਲਾ ਤੱਤੇ ਨੂੰ ਕੰਨਾ ਨੰਨਾ ਮੁਲਤਾਨ, ਸੱਸੇ ਔਂਕੜ, ਲੱਲਾ ਤੱਤੇ ਨੂੰ ਕੰਨਾ ਨੰਨਾ ਸੁਲਤਾਨ, ਨੰਨੇ ਨੂੰ ਔਂਕੜ, ਕੱਕਾ ਸੱਸੇ ਨੂੰ ਕੰਨਾ ਨੰਨਾ ਨੁਕਸਾਨ, ਭੱਬੇ ਨੂੰ ਔਂਕੜ ਗੱਗਾ, ਤੱਤੇ ਨੂੰ ਕੰਨਾ ਨੰਨਾ, ਭੁਗਤਾਨ। ਗੱਗੇ ਨੂੰ ਔਂਕੜ ਰਾਰਾ, ਜੱਜੇ ਨੂੰ ਬਿਹਾਰੀ ਤੱਤਾ, ਗੁਰਜੀਤ। ਕੱਕੇ ਨੂੰ ਔਂਕੜ ਲੱਲਾ, ਜੱਜੇ ਬਿਹਾਰੀ ਤੱਤਾ, ਕੁਲਜੀਤ। ਗੱਗੇ ਨੂੰ ਔਂਕੜ ਨਾਣਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਗੁਣਕਾਰੀ। ਫੱਫੇ ਨੂੰ ਔਂਕੜ ਲੱਲਾ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਫੁਲਕਾਰੀ। ਮੰਮੇ ਨੂੰ ਔਂਕੜ ਟੈਂਕੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਮੁਟਿਆਰ। ਹਾਹੇ ਨੂੰ ਔਂਕੜ ਸੱਸੇ ਨੂੰ ਸਿਹਾਰੀ, ਸੱਸੇ ਦੇ ਪੈਰ 'ਚ ਬਿੰਦੀ, ਆੜੇ ਨੂੰ ਕੰਨਾ ਰਾਰਾ, ਹੁਸ਼ਿਆਰ। ਹਾਂਜੀ, ਇਹ ਵਾਲੇ ਸ਼ਬਦ ਔਂਕੜ ਦੀ ਵਰਤੋਂ ਕਰਕੇ ਬਣਾਏ ਗਏ ਹਨ। ਤੁਸੀਂ ਵੀ ਔਂਕੜ ਦੀ ਵਰਤੋਂ ਕਰਕੇ ਸ਼ਬਦ ਬਣਾਉਣੇ ਹਨ। ਧੰਨਵਾਦ।